گل ਸੁਣ ਓਏ ਗੋਂਦਲ, ਤੂੰ ਬੜਾ ਧਰਮ ਦਾ ਠੇਕੇਦਾਰ ਬਣਿਆ ਨਾ ਕਿ ਮੈਂ ਧਰਮ ਵਾਸਤੇ ਜਾਨ ਕੁਰਬਾਨ ਕਰ ਦੂੰ, ਮੈਂ ਜੇ ਕਰ ਦੂੰ, ਮੈਂ ਵੋ ਕਰ ਦੂੰਗਾ। ਤੂੰ ਸਿੱਖਾਂ ਨੂੰ ਬਹੁਤ ਮਾੜਾ ਚੰਗਾ ਬੋਲਿਆ। ਉਹ ਵੇਖ, ਅਫਗਾਨੀਆਂ ਨੇ ਧਰਨਾ ਲਾਇਆ ਸੀਗਾ, ਪਾਕਿਸਤਾਨ ਦਾ ਝੰਡਾ ਉਹਨਾਂ ਨੇ ਲਾਹ ਕੇ ਉਹਦੀ ਬੇਹੁਰਮਤੀ ਕੀਤੀ, ਤੇ ਤੂੰ ਉਹਨਾਂ ਨੂੰ ਹੁਣ ਕਹਿਣ ਡਿਆ ਕਿ ਮੇਰੇ ਭਰਾ, ਮੇਰੇ ਜੇ, ਮੇਰੇ ਵੋ ਆ। ਤੇ ਜਾ, ਇੱਕ ਵਾਰੀ ਉਹ ਸ਼ਹਿਰ ਦੇ ਵਿੱਚ ਬੋਲ ਕੇ ਵਿਖਾ, ਤੇਰੀ ਬੋਲਤੀ ਬੰਦ ਕਰ ਦੇਣਗੇ। ਤੂੰ ਬਚੀ ਜਾਣਾ, ਤੇਰੀ ਕਿਸਮਤ ਚੰਗੀ ਆ। ਮੈਂ ਅਫਗਾਨੀਆਂ ਨਾਲ ਕੀ ਕਮ ਕੀਤਾ, ਮੈਂ ਅਫਗਾਨੀਆਂ ਨਾਲ ਰਿਹਾ, ਮੈਂ ਅਫਗਾਨੀਆਂ ਨੂੰ ਜਾਣਦਾ, ਉਹ ਕਿੰਨੇ ਚੰਗੇ ਬੰਦੇ ਆ। ਜਿੱਥੇ ਖੜ੍ਹ ਗਏ, ਉੱਥੇ ਅੜ ਗਏ। ਠੀਕ ਆ। ਦੁੱਖ ਮੈਨੂੰ ਵੀ ਆ ਕਿ ਪਾਕਿਸਤਾਨ ਦਾ ਝੰਡਾ ਉਹਨਾਂ ਨੇ ਸਾੜਿਆ, ਉਹਦੀ ਬੇਹੁਰਮਤੀ ਕੀਤੀ ਆ, ਵੀ ਕਿਸੇ ਦਾ ਝੰਡਾ ਨਹੀਂ ਕਰਨਾ ਕੋਈ ਚਾਹੀਦਾ। ਤੂੰ ਸਿੱਖਾਂ ਵਾਸਤੇ ਬਕਵਾਸ ਸਾਲਿਆ ਕਰਦਾ ਨਾ, ਤੇ ਜਾ ਉੱਥੇ ਜਾ ਕੇ ਵੀਡੀਓ ਪਾ ਕੇ ਦਿਖਾਲ, ਉੱਥੇ ਬੋਲ ਕੇ ਵਿਖਾਲ। ਤੇਰਾ ਅੰਤ ਆਉਣਾ ਵਾ, ਇਸ ਦੁਨੀਆ ਤੇ ਆਉਣਾ ਵਾ। ਜਿਹੜੇ ਤੈਨੂੰ ਪੰਪ ਚਾੜ੍ਹਦੇ, ਜਿਹੜੇ ਤੈਨੂੰ ਕਹਿੰਦੇ ਆ ਨਾ ਕਿ ਤੂੰ ਧਰਮ ਵਾਸਤੇ ਜੇ ਕਰ ਰਿਹਾ, ਤੂੰ ਵੋ ਕਰ ਰਿਹਾ, ਸਿਰਫ ਤੂੰ ਟਿਕਟੌਕ ਤੇ ਕਰਨ ਡਿਆ। ਤੇ ਪੁੱਤ, ਇਹ ਕੋਈ ਪਤਾ ਨਹੀਂ ਹੁੰਦਾ ਕਿ ਇਹਦੀ ਕਿੱਥੇ ਲਿਖੀ ਆ। ਉਹ ਵੇਖ ਕਿੰਨਾ ਕੁਝ ਕਰ ਗਏ ਆ। ਜਾ ਇੱਕ ਵਾਰੀ ਬੋਲ ਕੇ ਵਿਖਾਲ ਅਫਗਾਨੀਆਂ ਦੇ ਵਿਰੁੱਧ। ਤੂੰ ਹਰੀ ਸਿੰਘ ਨਲੂਏ ਦੀ ਗੱਲ ਕਰਦਾ ਸੀ ਨਾ, ਨਲੂਏ ਬਾਰੇ ਅਸੀਂ ਵੀ ਪੁੱਛਿਆ ਸੀ ਸਾਰਾ ਕੁਛ। ਉਹ ਕਹਿੰਦੇ ਵੀ ਠੀਕ ਆ, ਤੁਹਾਡੇ ਜਰਨੈਲ ਨੇ ਰਾਜ ਕੀਤਾ ਤੇ ਕੀਤਾ, ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਤੇ ਕੀਤਾ। ਤੂੰ ਬਕਵਾਸ ਕਰਦਾ, ਤੈਨੂੰ ਸਿੱਖਾਂ ਵਿੱਚ ਜਵਾਬ ਦੇਣ ਵਾਲਾ ਕੋਈ ਨਹੀਂ, ਤੂੰ ਲੁੱਕ ਕੇ ਬੈਠਾ। ਤੂੰ ਇਹ ਮਤ ਸੋਚ ਪੁੱਤ, ਜਿੱਦਣ ਤੇਰਾ ਟਾਈਮ ਆਇਆ ਨਾ, ਤੇਰਾ ਐਟੋਮੈਟਿਕ ਸਾਰਾ ਮਸਲਾ ਹੱਲ ਹੋ ਜਾਣਾ। ਇਹ ਜਰਮਨ ਨਹੀਂ ਆ, ਜਿੱਥੇ ਮਰਜ਼ੀ ਭੱਜ ਲਾ, ਜਦੋਂ ਸਾਡਾ ਕੋਈ ਬੰਦਾ ਜਾਗ ਗਿਆ ਨਾ, ਤੇਰਾ ਲੱਭਣਾ ਕੁਛ ਨਹੀਂ ਗਾ। ਉਹ ਵੇਖ, ਅਫਗਾਨੀਆਂ ਨੇ ਗਾਹ ਪਾ ਕੇ ਰੱਖਤਾ। ਤੂੰ ਕਹਿਣਾ ਮੈਂ ਕੁਰਬਾਨ ਹੋ ਜੂੰ, ਮੈਂ ਜੇ ਕਰ ਲੂੰ, ਵੋ ਕਰ ਲੂੰ, ਵੋ ਕਰ ਲੂੰ, ਫਲਾਣ ਕਰ ਲੂੰ, ਢੀਂਗ ਕਰ ਲੂੰ, ਤੂੰ ਘੰਟਾ ਨਹੀਂ ਕੀਤਾ। ਮੁਸਲਮਾਨ ਸਾਡੇ ਵੀ ਭਰਾ ਵਾ। ਅਸੀਂ ਸਾਈਂ ਮੀਆਂ ਮੀਰ ਜੀ ਕਰਕੇ, ਮੁਹੰਮਦ ਜੀ ਕਰਕੇ, ਕੁਝ ਮੁਸਲਮਾਨ ਚੰਗਿਆਂ ਇਨਸਾਨਾਂ ਕਰਕੇ ਉਹਦੀ ਇੱਜ਼ਤ ਕਰਦੇ ਆਂ। ਤੂੰ ਖੁੱਥੜਾ, ਤੂੰ ਦੋਵਾਂ ਧਰਮਾਂ ਵਿੱਚ ਪਥਾੜ ਪਾਇਆ, ਤੂੰ ਵੱਡਾ ਯੋਧਾ ਯੋਧਾ ਬਣਦਾ ਫਿਰਦਾ ਨਾ। ਆਵੇ ਆ ਵੀ ਡੌਲੇ ਹੈਗੇ ਆ। ਤੈਨੂੰ ਲੱਗਦਾ ਕਿ ਪਤਾ ਨਹੀਂ ਕਿ ਤੂੰ ਟਿਕਟੌਕ ਤੇ ਬੜਾ ਮਸ਼ਹੂਰ ਹੋ ਗਿਆ। ਜਿੱਦਣ ਤੈਨੂੰ ਪਾੜਨਾ, ਤੈਨੂੰ ਗੱਭਿਓਂ ਕਿਸੇ ਨੇ ਪਾੜ ਦੇਣਾ। ਉਹ ਅਫਗਾਨੀ ਵਾਲੇ ਵੇਖ ਲਾ ਕਿੱਦਾਂ ਨੱਚਦੇ ਗਏ ਆ, ਉੱਥੇ ਕਿਉਂ ਨਹੀਂ ਬੋਲਿਆ? ਵੱਡਾ ਤੂੰ ਯੋਧਾ, ਕਿਤੇ ਕਿਸੇ ਪੰਜਾਬੀ ਦੇ ਪੁੱਤ ਹੱਥ ਨਾ ਆ ਜੀਂ।
ایہہ ویڈیو ایہہ تے گوندل ਤੱਕ ਪਹੁੰਚਾਇਓ۔ ਤੂੰ ਵੱਡਾ ਯੋਧਾ ਨਾ ਬਣ, ਤੇਰੀਆਂ ਮੈਂ ਇਹੋ ਜਿਹੀਆਂ ਚੀਕਾਂ ਕਢਾ ਸਕਦਾ, ਕੋਈ ਗੱਲ ਕਰਨ ਵਾਲੀ ਨਹੀਂ। ਸਿਰਫ ਇਸ ਕਰਕੇ ਚੁੱਪ ਆ ਕਿ ਇਹ ਜਰਮਨ ਆ। ਤੂੰ ਲੈ ਕੇ ਸਟੇ ਤੇ ਤੂੰ ਬਕਵਾਸ ਕਰਦਾ ਖੁੱਥੜਾ, ਤੇਰੇ ਲਾਗੇ ਕਿਸੇ ਨੇ ਨਹੀਂ ਆਉਣਾ। ਤੂੰ ਬਹੁਤ ਵੱਡੀ ਚੀਜ਼ ਨਹੀਂ ਗੀ। ਸਾਡੇ ਵੀ ਪੁਰਖਿਆਂ ਨੇ ਉੱਥੋਂ ਤੱਕ ਮਾਰ ਕੀਤੀ ਆ। ਮੇਰੇ ਇੰਨੇ ਕੁ ਯਾਰ ਦੋਸਤ ਅਫਗਾਨੀ ਆ ਨਾ, ਮੈਂ ਉਹਨਾਂ 'ਚ ਰਿਹਾ ਵਾਂ, ਉਹਨਾਂ 'ਚ 14-15 ਸਾਲ ਕੰਮ ਕੀਤਾ। ਸਿਰਫ ਤੂੰ ਤਵਕਦਾ ਵਾਂ, ਤੂੰ ਰੋਨਾ ਵਾਂ, ਤੂੰ ਕੁਰਲਾਉਣਾ ਵਾਂ, ਤੂੰ ਡਰਦਾ ਵਾਂ। ਅਸੀਂ ਕੁਰਾਨ ਦੀ ਇੱਜ਼ਤ ਕਰਦੇ ਹਾਂ ਕਿ ਉਹ ਇੱਕ ਰੱਬ, ਇੱਕ ਪੈਗੰਬਰ ਦਾ ਸੰਸਾਰ ਆ। ਪਰ ਜਿੱਦਾਂ ਦੀ ਤੂੰ ਬਕਵਾਸ ਕਰਦਾ ਨਾ ਸਾਡੇ ਯੋਧਿਆਂ ਬਾਰੇ, ਤੈਨੂੰ ਜਿੱਦਣ ਕਿਸੇ ਤੇਰੇ ਪੰਜਾਬੀ ਨਾਲ ਹੱਥ ਪੈ ਗਿਆ ਨਾ, ਤੇਰੀਆਂ ਪੁੱਤ ਚੀਕਾਂ ਕਢਾ ਦੇਣਗੇ। ਤੂੰ ਗਰੂਮਿੰਗ ਪਾਰਕ ਜੇ ਉਹ ਕਹਿਣਾ ਤੇ ਲੁਕਦਾ ਕਿਤੇ ਫਿਰਦਾ ਤੇ ਕਿਤੇ ਬੋਲਦਾ ਕਿਤੇ ਫਿਰਦਾ। ਬੰਦੇ ਦਾ ਪੁੱਤ ਬਣ ਕੇ ਨਾ ਇੱਕ ਰੱਬ ਦੇ ਪੁੱਤ ਸਾਰੇ ਸਮਝਿਆ ਕਰ। ਪਤਾ ਨਹੀਂ ਹੁੰਦਾ ਜਿਹੜਾ ਤੇਰਾ ਹੰਕਾਰ ਬੋਲਦਾ ਨਾ, ਇਹ ਹੰਕਾਰ ਦਾ ਕੋਈ ਨਾ ਕੋਈ ਤੋੜ ਨਿਕਲ ਆਉਂਦਾ। ਜੇ ਤੂੰ ਪਿਓ ਦਾ ਪੁੱਤ ਆ ਤੇ ਜਾ ਅਫਗਾਨੀਆਂ ਦੇ ਵਿਰੁੱਧ ਵੀ ਬੋਲ ਕੇ ਵਿਖਾਲ। ਤੈਨੂੰ ਪਤਾ ਨਾ ਕਿੱਥੋਂ ਪਾੜਦੇ ਉਹ ਵੀ। ਸਿਰਫ ਸਾਡੇ ਬੰਦੇ ਕੁਝ ਮਜਬੂਰੀਆਂ ਕਰਕੇ ਕੁਝ ਵੇਟ ਕਰਦੇ ਪਏ ਆ, ਲੱਭਦੇ ਪਏ ਆ, ਸਾਰਾ ਕੁਝ ਕਰਨਗੇ। ਤੇ ਹੁਣ ਤੇਰੇ ਕਈ ਮੁਸਲਮਾਨ ਕਹਿਣਗੇ ਵੀ ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਜੇ ਤੇ ਅਸੀਂ ਵੋਹ ਆ। ਇਹਨਾਂ ਯੋਧੇ ਨੂੰ ਕੱਢੋ ਹਾਂ ਬਾਹਰ, ਉਹਨਾਂ ਦੇ ਵਿਰੁੱਧ ਬੋਲੋ। ਉਹ ਕਈ ਕੁਝ ਕਰ ਗਏ ਆ, ਉਹ ਅਫਗਾਨੀ ਆ, ਉਹ ਆ ਮੁਹੰਮਦ ਸਾਹਿਬ ਦੇ ਅਸਲ ਪੁੱਤ ਪੋਤਰੇ, ਉਹ ਖਲੋ ਕੇ ਗੱਲ ਕਰਨ ਵਾਲੇ ਆ। ਤੂੰ ਦੂਸਰੇ ਧਰਮਾਂ ਨੂੰ ਨੀਵਾਂ ਵਿਖਾ ਕੇ, ਲੁਕ ਛਿਪ ਕੇ, ਜੀਲਾਂ ਲੈ ਕੇ ਤੇ ਬੋਲਣ ਵਾਲਾ ਬੰਦਾ ਵਾਂ। ਟਾਈਮ ਦਾ ਪੁੱਤ ਕੋਈ ਪਤਾ ਨਹੀਂ ਹੁੰਦਾ। ਤੇਰਾ ਲੱਭਣਾ ਕੁਛ ਨਹੀਂ ਗਾ। ਸਮਝਦਾ ਗੱਲ ਨੂੰ? ਉਹ ਵੇਖ ਕਿੰਨਾ ਉਹ ਨੱਚਦੇ ਗਏ, ਕਿੰਨਾ ਉਹਨਾਂ ਪ੍ਰੋਟੈਸਟ ਕੀਤਾ, ਕੌਣ ਬੋਲਿਆ? ਹੱਦ ਵਾਲੀ ਗੱਲ ਆ। ਇਹ ਸ਼ੇਰ ਨੂੰ ਕੱਢੋ ਹਾਂ ਬਾਹਰ। ਇਹ ਪਾਕਿਸਤਾਨੀ ਵੀਰੋ, ਇਹ ਸ਼ੇਰ ਬੜਾ ਬੁੱਕਦਾ ਨਾ ਕਿ ਉੱਥੇ ਲੁਕ ਲੁਕ ਕੇ ਵੀਡੀਓ ਪਾਉਂਦਾ। ਜਿੱਥੋਂ ਨਾ ਐਮਬੈਸੀ ਵਿੱਚ ਇਹ ਸਾਰਾ ਕੁਝ ਕੀਤਾ, ਕੱਢੋ ਇਹਨੂੰ ਸ਼ੇਰ ਨੂੰ ਬਾਹਰ। ਇਹ ਲੋਕਾਂ ਨੂੰ ਸਿਰਫ ਲੜਾ ਕੇ ਵਿਊ, ਕਮੈਂਟ ਤੇ ਪੈਸੇ ਇਕੱਠੇ ਕਰਦਾ। ਵੱਡਾ ਇਹ ਗੋਂਦਲ ਪਾਲਿਆ ਤੁਸੀਂ। ਹੋਰ ਵੀ ਮਾਵਾਂ ਦੇ ਪੁੱਤ ਹੈਗੇ ਆ ਜਿਹੜੇ ਪੰਜਾਬ ਦੇ ਨਾਲ ਚੱਲਦੇ ਨਾ, ਸਾਂਝਾ ਪੰਜਾਬ ਸਮਝਦੇ ਆ, ਉਹ ਪੰਜਾਬ ਨੂੰ ਪਿਆਰ ਕਰਦੇ ਆ, ਉਹ ਪੰਜਾਬ ਦੀ ਗੱਲ ਕਰਦੇ ਆ। ਸਾਨੂੰ ਗੋਰਿਆਂ ਨੇ ਲੜਾਇਆ, ਬਾਹਰੋਂ ਆਣ ਕੇ ਲੋਕਾਂ ਨੇ ਲੜਾਇਆ। ਅਸੀਂ ਕਦੀ ਫਰਕ ਨਹੀਂ ਸਮਝਿਆ, ਨਹੁੰ ਮਾਸ ਦਾ ਰਿਸ਼ਤਾ ਸਮਝਿਆ, ਬੜੀ ਪਿਆਰ ਦੀ ਗੱਲ ਕੀਤੀ। ਪਰ ਇਸ ਬੰਦੇ ਕਰਕੇ ਅੱਜ ਕਿਸੇ ਮੁਸਲਮਾਨ ਭਰਾ ਨੂੰ ਆਪਣਾ ਭਰਾ ਕਹਿਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਇਹਨੇ ਇੰਨਾ ਬਕਵਾਸ ਕੀਤਾ। ਦਈਂ ਜਵਾਬ ਪੁੱਤ, ਮੈਂ ਵੀ ਜਰਮਨ ਹੀ ਆਂ। ਜੇ ਕਿਤੇ ਦਿਲ ਕਰਦਾ ਹੋਵੇ ਨਾ, ਆਵੇ ਮਿਲ ਲਵੀਂ, ਕੋਈ ਗੱਲ ਨਹੀਂ, ਮਰ ਨਹੀਂ ਗਏ।